ਮੇਰੇ ਸਤਿਕਾਰਯੋਗ ਭਰਾਓ, ਚਿੰਤਾ ਦਾ ਵਿਸ਼ਾ ਕੀ ਹੈ? ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜਾ ਰੇਤ ਸਾਡੇ ਰਾਜ, ਕਾਂਗਰਸ ਦੇ ਰਾਜ ਅਸੀਂ ਕਹਿੰਦੇ ਸੀ ਜਿਹੜਾ ਰੇਤਾ ਮਹਿੰਗਾ ਹੈ। ਮੈਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪੰਜਾਬ ਦੀ ਵਿਧਾਨ ਸਭਾ 'ਚ ਬੋਲਿਆ ਕਰਦਾ ਸੀ। ਮੈਂ ਕਿਹਾ, ਕੈਪਟਨ ਸਾਹਿਬ, ਕਿਰਪਾ ਕਰਕੇ, ਤੁਹਾਨੂੰ ਲੋਕ ਯਾਦ ਰੱਖਣਗੇ, ਅੱਜ ਰੇਤਾ ਮਾਫ ਕਰ ਦਿਓ। ਦੋ ਹਜ਼ਾਰ ਪੰਜ ਚ ਰਾਜੇ ਵੜਿੰਗ ਨੇ ਆਪਦਾ ਘਰ ਪਾਇਆ ਸੀ, ਜਲਾਲਾਬਾਦ ਟਰਾਲੀ ਭੇਜਦੇ ਸੀ ਤੇ ਰੇਤਾ ਲਿਆਉਂਦੇ ਸੀ। ਅੱਜ ਰੇਤੇ ਦੀ ਪਰਚੀ ਹੋ ਗਈ ਹੈ। ਉਦੋਂ ਵੀ ਤਾਂ ਕੰਮ ਚੱਲਦਾ ਸੀ। ਤੁਸੀਂ ਰੇਤਾ ਮੁਫਤ ਕਰ ਦਿਓ, ਸੌ ਕਰੋੜ ਪੰਜਾਹ ਕਰੋੜ ਰੁਪਏ ਆਉਂਦਾ ਹੈ। ਇੰਨੇ ਕਰੋੜਾਂ ਰੁਪਏ ਅਸੀਂ ਖਰਾਬ ਕਰਦੇ ਹਾਂ। ਰੇਤਾ ਮੁਫਤ ਕਰੋ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਇਹ ਗੁੰਡਾ ਟੈਕਸ ਨਾ ਲੱਗ ਸਕੇ। ਲੇਕਿਨ ਲਾਲਚ ਸੀ, ਲਾਲਚ ਸੀ ਉਸ ਵੇਲੇ ਦੀ ਸਰਕਾਰ ਦਾ ਵੀ। ਇਸੇ ਕਰਕੇ ਅੱਜ ਕੈਪਟਨ ਅਮਰਿੰਦਰ ਸਿੰਘ ਪੈਂਤੀ ਹਜ਼ਾਰ ਵੋਟਾਂ ਦੇ ਨਾਲ ਹਾਰਿਆ, ਮੁੱਖ ਮੰਤਰੀ ਜਿਹੜਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਔਰ ਮੇਰੇ ਸਤਿਕਾਰਯੋਗ ਭਰਾਓ, ਚਿੰਤਾ ਦਾ ਵਿਸ਼ਾ ਕੀ ਹੈ? ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜਾ ਰੇਤ ਸਾਡੇ ਰਾਜ, ਕਾਂਗਰਸ ਦੇ ਰਾਜ ਅਸੀਂ ਕਹਿੰਦੇ ਸੀ ਜਿਹੜਾ ਰੇਤਾ ਮਹਿੰਗਾ ਹੈ। ਮੈਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪੰਜਾਬ ਦੀ ਵਿਧਾਨ ਸਭਾ 'ਚ ਬੋਲਿਆ ਕਰਦਾ ਸੀ। ਮੈਂ ਕਿਹਾ, ਕੈਪਟਨ ਸਾਹਿਬ, ਕਿਰਪਾ ਕਰਕੇ, ਤੁਹਾਨੂੰ ਲੋਕ ਯਾਦ ਰੱਖਣਗੇ, ਅੱਜ ਰੇਤਾ ਮਾਫ ਕਰ ਦਿਓ। ਦੋ ਹਜ਼ਾਰ ਪੰਜ ਚ ਰਾਜੇ ਵੜਿੰਗ ਨੇ ਆਪਦਾ ਘਰ ਪਾਇਆ ਸੀ, ਜਲਾਲਾਬਾਦ ਟਰਾਲੀ ਭੇਜਦੇ ਸੀ ਤੇ ਰੇਤਾ ਲਿਆਉਂਦੇ ਸੀ। ਅੱਜ ਰੇਤੇ ਦੀ ਪਰਚੀ ਹੋ ਗਈ ਹੈ। ਉਦੋਂ ਵੀ ਤਾਂ ਕੰਮ ਚੱਲਦਾ ਸੀ। ਤੁਸੀਂ ਰੇਤਾ ਮੁਫਤ ਕਰ ਦਿਓ, ਸੌ ਕਰੋੜ ਪੰਜਾਹ ਕਰੋੜ ਰੁਪਏ ਆਉਂਦਾ ਹੈ। ਇੰਨੇ ਕਰੋੜਾਂ ਰੁਪਏ ਅਸੀਂ ਖਰਾਬ ਕਰਦੇ ਹਾਂ। ਰੇਤਾ ਮੁਫਤ ਕਰੋ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਇਹ ਗੁੰਡਾ ਟੈਕਸ ਨਾ ਲੱਗ ਸਕੇ। ਲੇਕਿਨ ਲਾਲਚ ਸੀ, ਲਾਲਚ ਸੀ ਉਸ ਵੇਲੇ ਦੀ ਸਰਕਾਰ ਦਾ ਵੀ। ਇਸੇ ਕਰਕੇ ਅੱਜ ਕੈਪਟਨ ਅਮਰਿੰਦਰ ਸਿੰਘ ਪੈਂਤੀ ਹਜ਼ਾਰ ਵੋਟਾਂ ਦੇ ਨਾਲ ਹਾਰਿਆ, ਮੁੱਖ ਮੰਤਰੀ ਜਿਹੜਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਔਰ ਮੇਰੇ ਸਤਿਕਾਰਯੋਗ ਭਰਾਓ, ਚਿੰਤਾ ਦਾ ਵਿਸ਼ਾ ਕੀ ਹੈ? ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜਾ ਰੇਤ ਸਾਡੇ ਰਾਜ, ਕਾਂਗਰਸ ਦੇ ਰਾਜ ਅਸੀਂ ਕਹਿੰਦੇ ਸੀ ਜਿਹੜਾ ਰੇਤਾ ਮਹਿੰਗਾ ਹੈ। ਮੈਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪੰਜਾਬ ਦੀ ਵਿਧਾਨ ਸਭਾ 'ਚ ਬੋਲਿਆ ਕਰਦਾ ਸੀ। ਮੈਂ ਕਿਹਾ, ਕੈਪਟਨ ਸਾਹਿਬ, ਕਿਰਪਾ ਕਰਕੇ, ਤੁਹਾਨੂੰ ਲੋਕ ਯਾਦ ਰੱਖਣਗੇ, ਅੱਜ ਰੇਤਾ ਮਾਫ ਕਰ ਦਿਓ। ਦੋ ਹਜ਼ਾਰ ਪੰਜ ਚ ਰਾਜੇ ਵੜਿੰਗ ਨੇ ਆਪਦਾ ਘਰ ਪਾਇਆ ਸੀ, ਜਲਾਲਾਬਾਦ ਟਰਾਲੀ ਭੇਜਦੇ ਸੀ ਤੇ ਰੇਤਾ ਲਿਆਉਂਦੇ ਸੀ। ਅੱਜ ਰੇਤੇ ਦੀ ਪਰਚੀ ਹੋ ਗਈ ਹੈ। ਉਦੋਂ ਵੀ ਤਾਂ ਕੰਮ ਚੱਲਦਾ ਸੀ। ਤੁਸੀਂ ਰੇਤਾ ਮੁਫਤ ਕਰ ਦਿਓ, ਸੌ ਕਰੋੜ ਪੰਜਾਹ ਕਰੋੜ ਰੁਪਏ ਆਉਂਦਾ ਹੈ। ਇੰਨੇ ਕਰੋੜਾਂ ਰੁਪਏ ਅਸੀਂ ਖਰਾਬ ਕਰਦੇ ਹਾਂ। ਰੇਤਾ ਮੁਫਤ ਕਰੋ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਇਹ ਗੁੰਡਾ ਟੈਕਸ ਨਾ ਲੱਗ ਸਕੇ। ਲੇਕਿਨ ਲਾਲਚ ਸੀ, ਲਾਲਚ ਸੀ ਉਸ ਵੇਲੇ ਦੀ ਸਰਕਾਰ ਦਾ ਵੀ। ਇਸੇ ਕਰਕੇ ਅੱਜ ਕੈਪਟਨ ਅਮਰਿੰਦਰ ਸਿੰਘ ਪੈਂਤੀ ਹਜ਼ਾਰ ਵੋਟਾਂ ਦੇ ਨਾਲ ਹਾਰਿਆ, ਮੁੱਖ ਮੰਤਰੀ ਜਿਹੜਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਔਰ